ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਕਹਿੰਦੇ ਪੰਜਾਬ ਦੇ ਵਿੱਚ ਦੌਰਾ ਕਰਕੇ ਗਏ, ਬਹੁਤ ਵੱਡੀ ਰਕਮ ਆ ਜਿਹੜੀ ਬੋਲ ਗਏ ਕਿ ਜਹਾਜ਼ ਦੇ ਉੱਪਰ ਬਹਿ ਕੇ, ਹੈਲੀਕਾਪਟਰ ਦੇ ਵਿੱਚ ਬਹਿ ਕੇ ਹੀ ਸਾਰਾ ਜਿਹੜਾ ਜਾਇਜ਼ਾ ਲੈ ਗਏ ਕਿ ਭਈ ਇੰਨਾ ਕੁ ਨੁਕਸਾਨ ਹੋਇਆ ਹੋਊਗਾ, ਤੇ ਸਿਰਫ ਸੋਲਾਂ ਸੌ ਕਰੋੜ ਦੀ ਰਕਮ ਆ ਜਿਹੜੀ ਉਹ ਦੇ ਕੇ ਗਏ ਨੇ। ਉਹ ਮਿਲੂਗੀ ਕਿਹਨਾਂ ਨੂੰ, ਇਹ ਵੀ ਇੱਕ ਅਲੱਗ ਵਿਸ਼ਾ ਕਿ ਸੋਚਣ ਵਾਲੀ ਗੱਲ ਹੈ ਕਿ ਸੋਲਾਂ ਸੌ ਕਰੋੜ ਮਿਲੂਗਾ ਕਿਹਨਾਂ ਨੂੰ। ਔਰ ਦੂਜੇ ਪਾਸੇ ਇਲਜ਼ਾਮ ਲਗਾਇਆ ਜਾ ਰਿਹਾ ਕਿ ਸੂਬਾ ਸਰਕਾਰ ਕੋਲੇ ਵੀ ਬਾਰਾਂ ਹਜ਼ਾਰ ਕਰੋੜ ਦੇ ਕੁਛ ਰਾਸ਼ੀ ਆ ਜਿਹੜੀ ਪਈ ਆ, ਤੇ ਹਾਲਾਂਕਿ ਹੋਰ ਵੀ ਅਜੇ ਸੀ ਐਮ ਫੰਡ ਹਾਊਸ ਦੇ ਵਿੱਚ, ਅਜੇ ਹੋਰ ਖਾਤਿਆਂ ਦੇ ਵਿੱਚ ਸੀ ਐਮ ਫੰਡ ਦੇ ਹੋਰ ਪੈਸਾ ਹਜੇ ਲੋਕ ਪਾ ਰਹੇ ਨੇ, ਕਿ ਉਹ ਪੈਸਾ ਕਿੱਥੇ ਲੱਗੂਗਾ, ਇਹ ਵੀ ਇੱਕ ਵੱਡਾ ਵਿਸ਼ਾ ਬਣਿਆ ਹੋਇਆ, ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ। ਨਰਿੰਦਰ ਮੋਦੀ ਸੋਲਾਂ ਸੌ ਕਰੋੜ ਦੇ ਗਿਆ, ਉਲਟ ਪਾਸੇ ਲੋਕਾਂ ਨੇ ਜੋ ਇਲਜ਼ਾਮ ਲਗਾਏ ਕਿ ਲੋਕਾਂ ਵਿੱਚ ਆ ਕੇ ਖੜ੍ਹੇ ਕਿਉਂ ਨਹੀਂ, ਕਿਸਾਨਾਂ ਦੇ ਵਿੱਚ ਆ ਕੇ ਵਿਚਰਨਾ ਸੀ, ਪੁੱਛਣਾ ਸੀ ਉਹਨਾਂ ਨੂੰ ਕਿ ਤੁਹਾਡਾ ਕਿੰਨਾ ਕਿੰਨਾ ਨੁਕਸਾਨ ਹੋਇਆ, ਲੋਕਾਂ ਦੇ ਨਾਲ ਆ ਕੇ ਗੱਲਬਾਤ ਕਰਨੀ ਸੀ, ਨਾ ਕਿ ਸਿਰਫ ਜਹਾਜ਼ 'ਤੇ ਘੁੰਮੇ ਰਹਿਣਾ ਸੀ। ਅਗਰ ਪ੍ਰਧਾਨ ਮੰਤਰੀ ਕੋਈ ਐਡੀ ਵੱਡੀ ਪੋਸਟ ਹੈਗੀ ਹੈ ਤਾਂ ਘਬਰਾਹਟ ਕਿਸ ਗੱਲ ਦੀ ਹੁੰਦੀ ਆ ਕਿ ਐਵੇਂ ਤਾਂ ਨਹੀਂ ਤੁਹਾਨੂੰ ਕੋਈ ਮਾਰ ਦੂਗਾ। ਤੁਸੀਂ ਜਾਓਗੇ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ ਵਿਚਰਦੇ ਤਾਂ ਸਹੀ, ਉਹਨਾਂ ਨਾਲ ਗੱਲਾਂ ਬਾਤਾਂ ਤਾਂ ਕੁਛ ਕਰਦੇ, ਕੋਈ ਹੌਸਲਾ ਅਫਜ਼ਾਈ ਤਾਂ ਕਰਦੇ। ਸੋਲਾਂ ਸੌ ਕਰੋੜ ਦੇ ਕੇ ਮੋਦੀ ਸਾਹਿਬ ਚਲੇ ਗਏ। ਹੁਣ ਗੱਲ ਆ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਭਗਵੰਤ ਮਾਨ ਜੋ ਲੋਕਾਂ ਨੇ ਬਣਾਇਆ ਕਿ ਆਮ ਆਦਮੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ, ਕਿ ਸਾਡੇ ਨਾਲ ਵਿਚਰਨਗੇ, ਪਰ ਹੁਣ ਕਿੰਨਾ ਕੁ ਵਿਚਰ ਰਹੇ ਨੇ ਉਹ ਵੀ ਪਤਾ ਲੱਗ ਰਿਹਾ। ਇਲਜ਼ਾਮ ਜਿਵੇਂ ਲੱਗ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲੇ ਹੈਗਾ ਹਜੇ, ਉਹ ਮਿਲੂਗਾ ਕਿੰਨਾਂ ਨੂੰ? ਕਿਸਾਨਾਂ ਦੀ ਵੀ ਚਲੋ ਮੰਨਦੇ ਹਾਂ ਮਦਦ ਹੋ ਰਹੀ ਹੈ, ਐ ਮੰਨ ਲਓ ਖੇਤਾਂ ਦੇ ਖੇਤ ਰੁੜ ਗਏ, ਫਸਲ ਸੀ ਸਾਰੀ ਖਰਾਬ ਹੋ ਚੁੱਕੀ, ਠੀਕ ਹੈ, ਪਸ਼ੂ ਮਰ ਗਏ, ਗਾਵਾਂ ਮਰ ਗਈਆਂ, ਚਾਰਾ ਖਰਾਬ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਕਿਸਾਨਾਂ ਦੇ ਨਾਲ ਹੋਇਆ। ਇਸ ਦੇ ਉਲਟ ਕੁਛ ਹੋਰ ਲੋਕ ਵੀ ਹੈਗੇ ਨੇ, ਚਲੋ ਕਿਸਾਨਾਂ ਦੀ ਤਾਂ ਫਸਲ ਖਰਾਬ ਹੋਈ ਆ, ਮਿਹਨਤ ਕਰਨਗੇ ਫਿਰ ਦੁਬਾਰਾ ਹਾਸਲ ਚੀਜ਼ ਹੋ ਸਕਦੀ ਹੈ, ਕਿਸਾਨਾਂ ਦੀ ਮਦਦ ਫੁੱਲ ਸਪੋਰਟ ਮਤਲਬ ਉਹਨਾਂ ਕਿਸਾਨਾਂ ਦੀ ਅੱਜ ਵੀ ਹੋ ਰਹੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਪਰ ਅਸੀਂ ਕਰ ਗੱਲ ਕਰ ਰਹੇ ਹਾਂ ਦੂਜੇ ਵਰਗ ਦੇ ਲੋਕਾਂ ਦੀ, ਜਿਹਦੇ ਵਿੱਚ ਛੋਟੇ ਤੋਂ ਛੋਟਾ ਵਪਾਰੀ ਆ ਜਾਂਦਾ, ਛੋਟਾ ਦੁਕਾਨ ਕਰਿਆਨੇ ਦੀ ਦੁਕਾਨ ਵਾਲਾ ਆ ਜਾਂਦਾ, ਕੋਈ ਦਰਜੀ ਆ ਜਾਂਦਾ, ਕੋਈ ਭੱਠੀ ਲਾਈ ਬੈਠਾ ਹੋਊ, ਕੋਈ ਬਿਸਕੁਟ ਕੱਢਦਾ ਹੋਊ, ਕੋਈ ਦਿਹਾੜੀ ਜਾਣ ਵਾਲੇ ਬੰਦੇ ਆ ਜਿਨ੍ਹਾਂ ਦੀ ਘਰ ਦੀਆਂ ਛੱਤਾਂ ਚੋਂਦੀਆਂ ਸੀ, ਉਹ ਘਰ ਵੀ ਹੜ੍ਹ ਸਾਰਾ ਕੁਛ ਨਾਲ ਲੈ ਗਿਆ। ਕਿ ਦਿਹਾੜੀਦਾਰ ਬੰਦਾ, ਮਤਲਬ ਛੋਟੇ ਵਰਗ ਦੇ ਲੋਕਾਂ ਬਾਰੇ ਕਿਉਂ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਬਿਆਨ ਸਾਹਮਣੇ ਆਇਆ? ਚਲੋ ਕਿਸਾਨਾਂ ਦੀ ਤਾਂ ਕਹਿ ਕਿਸਾਨਾਂ ਦੇ ਨਾਲ ਨੇ ਕਿ ਹਾਂਜੀ ਅੰਨਦਾਤਾ ਨੇ, ਉਹ ਦੂਜੇ ਪਾਸੇ ਦੂਜੇ ਵਰਗ ਦੇ ਲੋਕਾਂ ਦੀ ਜਿਹੜੇ ਮੈਂ ਮੰਨ ਲਓ ਛੋਟੇ ਤੋਂ ਛੋਟਾ ਕੰਮ ਵੀ ਕਰ ਰਹੇ ਨੇ, ਕਿਸੇ ਦੀ ਕੋਈ ਕੱਪੜੇ ਦੀ ਦੁਕਾਨ ਆ, ਕੋਈ ਕਰਿਆਨੇ ਦੀ ਦੁਕਾਨ ਆ, ਕੋਈ ਸਾਈਕਲਾਂ ਦੀ, ਮੋਟਰਸਾਈਕਲ ਪੈਂਚਰਾਂ ਪੁੰਚਰਾਂ ਦੀ ਦੁਕਾਨ ਆ, ਮਤਲਬ ਜਿਹੜੇ ਜਮੀ ਛੋਟੇ ਵਰਗ ਦੇ ਲੋਕ ਆ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਨੁਕਸਾਨ ਤਾਂ ਮਤਲਬ ਉਹਨਾਂ ਦਾ ਇਸ ਤਰ੍ਹਾਂ ਦਾ ਹੀ ਨੁਕਸਾਨ ਉਹਨਾਂ ਤੋਂ ਝੱਲਿਆ ਵੀ ਨਹੀਂ ਜਾਣਾ ਕਿ ਉਹ ਦੁਬਾਰਾ ਫਿਰ ਕਾਰੋਬਾਰ ਆ ਜਿਹੜੇ ਉਹ ਜਲਦੀ ਜਲਦੀ ਨਹੀਂ ਬਣਦੇ।
ਕਿ ਉਹਨਾਂ ਬਾਰੇ ਕੋਈ ਵੀ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ, ਨਾ ਹੀ ਕੋਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਈ ਉਹਨਾਂ ਪ੍ਰਤੀ ਕੋਈ ਬਿਆਨ ਦੇ ਕੇ ਗਏ ਨੇ ਕਿ ਛੋਟੇ ਵਰਗ ਦੇ ਲੋਕ ਜਿਹੜੇ ਵਪਾਰੀ ਨੇ ਉਹਨਾਂ ਦਾ ਕੀ ਬਣੂ, ਜਿਹੜੇ ਦਿਹਾੜੀਦਾਰ ਨੇ ਉਹਨਾਂ ਦਾ ਕੀ ਬਣੂ, ਉਹਨਾਂ ਨੂੰ ਕਿੰਨੀ ਰਾਸ਼ੀ ਦਿੱਤੀ ਜਾਊਗੀ ਜਾਂ ਉਹਨਾਂ ਦੇ ਘਰ ਆ ਜਿਹੜੇ ਪਵਾਏ ਜਾਣਗੇ ਕਿ ਨਹੀਂ ਪਵਾਏ ਪਵਾਏ ਜਾਣਗੇ। ਇਸ ਤੋਂ ਇਲਾਵਾ ਜਿਹੜਾ ਉਹਨਾਂ ਨੇ ਥੋੜ੍ਹਾ ਮੋਟਾ ਕੋਈ ਲੱਖ ਦੋ ਲੱਖ ਦਾ ਕੋਈ ਕਰਜ਼ਾ ਵੀ ਚੱਕਿਆ ਹੋਣਾ, ਕੋਈ ਪੰਜਾਹ ਹਜ਼ਾਰ ਦਾ ਵੀ ਕਰਜ਼ਾ ਚੱਕਿਆ ਹੋਣਾ, ਕਿ ਉਹਨਾਂ ਨੇ ਕੋਈ ਪੰਜਾਹ ਹਜ਼ਾਰ ਲੱਖ ਦੋ ਲੱਖ ਦਾ ਕੋਈ ਛੋਟਾ ਜਿਹਾ ਕਰਜ਼ਾ ਵੀ ਚੱਕਿਆ ਹੋਣਾ, ਕਿ ਉਹ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਮਾਫ ਕਰਾਉਣਗੇ ਜਾਂ ਡੇਟ ਅੱਗੇ ਲੰਮੀ ਪਾਉਣਗੇ? ਜਿਵੇਂ ਕਿਸਾਨਾਂ ਨੂੰ ਅਗਲੀ ਛੇ ਛੇ ਮਹੀਨਿਆਂ ਦੀ ਰਾਹਤ ਦੇ ਦਿੱਤੀ ਗਈ ਆ ਕਿ ਤੁਹਾਨੂੰ ਨਾ ਤਾਂ ਕੋਈ ਵਿਆਜ ਲੱਗੇ, ਨਾ ਬੈਂਕ ਵਾਲੇ ਤੁਹਾਨੂੰ ਤੰਗ ਕਰਨ, ਪਰ ਛੋਟੇ ਵਰਗ ਦੇ ਲੋਕਾਂ ਦੇ ਨਾਲ ਕੀ ਹੋਊਗੀ? ਉਹਨਾਂ ਦੀ ਕਿਸ਼ਤ ਅਗਲੇ ਮਹੀਨੇ ਆ ਜਾਣੀ ਆ, ਹੁਣ ਬੈਂਕ ਵਾਲੇ ਉਹਨਾਂ ਨੂੰ ਤੰਗ ਕਰਨਗੇ, ਉਹਨਾਂ ਨੇ ਆਹ ਚੀਜ਼ ਨਹੀਂ ਦੇਖਣੀ ਕਿ ਹੜ੍ਹ ਆਇਆ। ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਹਨਾਂ ਦੇ ਖਾਤਰ ਵੀ ਕੁਝ ਬੋਲਣਾ ਸੀ ਜਿਹੜੇ ਛੋਟੇ ਵਰਗ ਦੇ ਲੋਕ ਨੇ।